ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਤੇ ਲਓ ਜੀ, ਅੱਜ ਆਪਾਂ ਕਰੀਏ ਵੀਡੀਓ ਸ਼ੁਰੂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਆ ਕਿ ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰੋ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ ਜੀ। ਚਲੋ ਜੀ, ਹੁਣ ਆਪਾਂ ਕਰੀਏ ਵੀਡੀਓ ਸ਼ੁਰੂ। ਆਪਾਂ ਬਣਾਈਏ ਬੈਂਗਣ ਦਾ ਭੜਥਾ ਅੱਜ ਨਵੇਂ ਤਰੀਕੇ ਨਾਲ, ਅਲੱਗ ਦੇ ਤਰੀਕੇ ਨਾਲ। ਟਮਾਟਰ, ਹਰੀ ਮਿਰਚ, ਪਿਆਜ਼ ਲੈ ਕੇ ਚੀਰ, ਹੁਣ ਮੈਂ ਆ ਕੱਟ ਕੇ ਤੇ ਭੜਥੇ ਦੀ ਕਰੀਏ ਤਿਆਰੀ। ਬਣੇ ਰਹੋ ਵੀਡੀਓ ਦੇ ਨਾਲ, ਤੁਸੀਂ ਵੇਖਿਓ ਨਵੇਂ ਤਰੀਕੇ ਨਾਲ ਭੜਥਾ ਬਣਾਈਏ। ਬੈਂਗਣ ਲਏ ਸਵੇਰੇ ਧੋ ਬਣਾ ਕੇ ਰੱਖੇ ਸੀ ਤੇ ਹੁਣ ਇਹਨਾਂ ਨੂੰ ਕੱਟ ਕੇ ਚੀਰ ਗਏ। ਲਓ ਜੀ, ਆਪਾਂ ਮਤਲਬ ਬੈਂਗਣ ਛਿੱਲ ਲਏ, ਛਿੱਲ ਕੇ ਤੇ ਇਹਨਾਂ ਦਾ ਨਾਲੇ ਲੱਗ ਗਿਆ ਵੇਖੋ ਪਤਾ ਵੀ ਇਹ ਕਾਣਾ ਨਿਕਲਿਆ। ਇੱਦਾਂ ਕਰਕੇ ਇਹਨਾਂ ਨੂੰ ਹੁਣ ਆਪਾਂ ਧੋ ਕੇ ਇਹਨਾਂ ਨੂੰ ਆਪਾਂ ਤੇਲ ਪਾ ਕੇ ਪਤੀਲੇ ਜਿਹੇ 'ਚ ਇਹਦਾ ਸਾਹ ਬੰਦ ਕਰਕੇ ਤੇ ਆਪਾਂ ਰੱਖ ਦੇਣਾ। ਉਧਰ ਆਪਾਂ ਭੁੰਨ ਲੈਂਦੇ ਤੜਕਾ। ਚਲੋ ਜੀ, ਆਪਣੇ ਬਣ ਜਾਣਾ ਭੜਥਾ। ਧਨੀਆ ਧੁਨੀਆ ਪਾ ਕੇ ਆਪਾਂ ਬਣਾਈਏ ਭੜਥਾ। ਨਾਲ ਆਪਾਂ ਗੁੰਨ ਲਏ ਆਟਾ, ਨਾਲ ਦਵਾਲ ਕੇ ਦੁੱਧ ਨੂੰ ਉਬਾਲਾ, ਦੁੱਧ ਆਂਦਾ ਜੀ ਲੈ। ਚਲੋ ਆਪਾਂ ਚੱਲ ਗਏ ਰਸੋਈ 'ਚ, ਹਾਲ ਦੀ ਘੜੀ ਮੈਂ ਬੈੱਡ 'ਤੇ ਹਾਂ ਜੀ। ਲਓ ਜੀ, ਇੱਧਰ ਤੇ ਆਪਾਂ ਧਰ ਲਈ ਕੜਾਹੀ, ਗਰਮ ਤੇ ਨਹੀਂ ਹੋਣੀ। ਇੱਧਰ ਤੇ ਭੁੰਨਾਂਗੇ ਆਪਾਂ ਪਿਆਜ਼। ਆਹ ਵੇਖੋ, ਆਹ ਧਨੀਆ, ਆਹ ਟਮਾਟਰ ਤੇ ਹਰੀ ਮਿਰਚ, ਤੇ ਆਹ ਵੇਖੋ ਜੀ ਪਿਆਜ਼। ਚਲੋ ਜੀ, ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਤੇਰਾ ਹੀ ਆਸਰਾ ਹੀ ਦਾਤਿਆ। ਆਪਾਂ ਥੋੜਾ ਜਿਹਾ ਨਹੀਂ ਰਿਫਾਈਂਡ ਪਾਉਣਾ, ਖੁੱਲਾ ਰਿਫਾਈਂਡ ਪਾਉਣਾ। ਇੱਧਰ ਵੀ ਆਪਾਂ ਜਿਹੜੇ ਬੈਂਗਣ ਨਾ, ਚਲੋ ਇਹਦਾ ਆਪਾਂ ਭੜਥਾ ਬਣਾਉਣਾ ਜਿਹਨੂੰ ਆਂਦੇ ਆ, ਆਪਾਂ ਗਲੋਂ ਗਲਾਵਾਂ ਨਹੀਂ ਲਾਉਣਾ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਤੇਰਾ ਹੀ ਆਸਰਾ ਹੈ, ਭਲਾ ਹੀ ਕਰੋ ਵਾਹਿਗੁਰੂ ਵਾਹਿਗੁਰੂ। ਲਓ ਜੀ, ਨਾਲ ਨਾਲ ਆਪਾਂ ਭੁੰਨ ਲੈਣੇ ਪਿਆਜ਼। ਆਹ ਵੇਖੋ, ਜਿਹੜੇ ਆਪਾਂ ਬੈਂਗਣ ਚੀਰੇ ਉਹ ਹੁਣ ਇੱਧਰ ਆਪਾਂ ਦੇਣੇ ਪਾ।
ਪਾਣੀ 'ਚ ਉਬਾਲਿਆ ਜਿਹੜਾ ਸਹੀ ਨਹੀਂ ਬਣਦਾ ਭੜਥਾ, ਪੋਪਲ ਜਿਹਾ ਬਣਦਾ, ਕਰਾਰਾ ਪਾਣੀ ਨਹੀਂ ਆਉਂਦਾ। ਆਪਾਂ ਪਾਣੀ 'ਚ ਨਹੀਂ ਉਬਾਲਣਾ। ਲਓ ਜੀ, ਦੇਖੋ ਜੀ, ਤੜਕਾ ਡਿਆ ਭੁੱਜਣ। ਇਧਰ ਆਪਾਂ ਧਰ ਲਈ ਚਾਹ ਤੇ ਇਧਰ ਆਪਾਂ ਲੈਣ ਦਾ ਜਿਹੜਾ ਦੁੱਧ ਉਬਾਲਾ ਦਵਾਉਣਾ। ਆਹ ਜਿਹੜੇ ਬੈਂਗਣ ਆਪਾਂ ਬਣਾ ਕੇ ਭੜਥਾ ਇਹਨਾਂ ਨੂੰ ਮੈਸ਼ ਕਰਕੇ ਫਿਰ ਆਪਾਂ ਤੜਕੇ 'ਚ ਦੇਣੇ ਪਾ, ਭੜਥਾ ਬਣ ਜਾਣਾ। ਉੱਦਾਂ ਜਿਹੜੇ ਬੈਂਗਣ ਆਪਾਂ ਨਾ ਤੇ ਪਾਣੀ 'ਚ ਉਬਾਲਦੇ ਹੋ ਤਾਂ ਭੜਥਾ ਪੋਪਲ ਜਿਹਾ ਬਣਦਾ, ਉਹ ਨਹੀਂ ਚੰਗਾ ਲੱਗਦਾ। ਇੱਦਾਂ ਭੜਥਾ ਜਿਹੜਾ ਐਨ ਕਰਾਰਾ ਬਣੂ, ਵੇਖਿਓ। ਇਹਨੂੰ ਆਪਾਂ ਨੂੰ ਪਾਣੀ ਨਿਚੋੜਨਾ ਪੈਂਦਾ, ਇਹ ਆਪਾਂ ਨੂੰ ਪਾਣੀ ਨਹੀਂ ਨਿਚੋੜਨਾ ਪੈਣਾ। ਹੁਣ ਆਪਾਂ ਪਾ ਦਈਏ ਹਰੀ ਮਿਰਚ ਤੇ ਪਿਆਜ਼, ਉਹ ਹਰੀ ਮਿਰਚ ਤੇ ਟਮਾਟਰ, ਸੌਰੀ, ਦਿਮਾਗ ਰਸੋਈ 'ਚ ਵੜਿਆਂ ਦੇ ਬਦੋ ਬਦੀ ਘੁੰਮ ਜਾਂਦਾ, ਗਲਤ ਬੋਲਿਆ ਗਿਆ, ਮਾਫ ਕਰਿਓ। ਇੱਧਰ ਚਾਹ, ਤਿੰਨਾਂ ਜਣਿਆਂ ਦੀ ਚਾਹ ਬਣਾਉਣੀ ਬਸ ਆਪਾਂ। ਦੋ ਆਂਦੇ ਅਸੀਂ ਨਹੀਂ ਪੀਣੀ, ਇੱਕ ਤੇ ਦਰਬਾਰ ਸਾਹਿਬ ਚੱਲਿਆ ਅੱਜ, ਚਲੋ ਸ਼ੁਕਰ ਮਹਾਰਾਜ ਦਾ, ਜਿਹਨੂੰ ਬਾਬੇ ਨੇ ਆਵਾਜ਼ ਮਾਰੀ, ਜੇ ਤੁਰਿਆ ਰਹੂ ਰੋਜ਼ ਤੇ। ਲਓ ਜੀ, ਆਪਾਂ ਪਾਤੀ ਖੰਡ, ਤਾਂ ਮੁੜ ਕੇ ਮਿਰਚ ਮਸਾਲਾ ਪਾਉਣੇ, ਪਿਆਜ਼ ਚੰਗੀ ਤਰ੍ਹਾਂ ਭੁੱਜ ਜਾਣ। ਔਰ ਆਹ ਇੱਕ ਗਲਾਸ ਪਾਇਆ ਆਪਾਂ ਪਾਣੀ ਦਾ, ਇੱਕ ਪਾਉਣੇ ਦੁੱਧ ਦਾ। ਸਵਾਦ ਦੀ ਚਾਹ ਬਣੇ ਸਹੀ ਤੇ ਚਲੋ ਜੀ, ਸਵੇਰੇ ਵੇਖੀ ਜਾਊ। ਦਿਲ ਕਹਿਣਾ ਤਾਂ ਮੇਰਾ ਜਾਣਾ, ਹੱਬਾਂ ਉੱਤੇ ਪਹਿਰੇ ਲੱਗ ਜਾਣ ਤੇਰੇ। ਲਓ ਜੀ, ਵੇਖੋ ਜੀ, ਚਾਹ ਬਣ ਗਈ ਰਿੱਝ ਕੇ, ਉਬਾਲੇ ਮਾਰ ਮਾਰ ਪੁੱਠੇ। ਹੁਣ ਆਪਾਂ ਪਾਤਾ ਦੁੱਧ। ਵੇਖੋ ਜੀ, ਇਧਰ ਆਪਾਂ ਰੱਖ ਲਈ ਸਵਾਹ ਤੇ ਭਾਂਡੇ ਮਾਂਜਣ ਵਾਲਾ ਸਾਬਣ। ਸਵਾਹ ਤੋਂ ਬਿਨਾਂ ਨਹੀਂ ਗੱਲ ਬਣਦੀ, ਸਵਾਹ ਨਾਲ ਭਾਂਡੇ ਬਹੁਤ ਵਧੀਆ ਬਣਦੇ। ਵਾਹਿਗੁਰੂ।
ਆਣ ਕੇ ਰਾਤ ਝੂਟੀ ਲਾਈ, ਜਿਹੜਾ ਘੱਟਾ ਸੀ ਮੋਟਾ ਮੋਟਾ ਰਾਤ ਹੁੰਜਿਆ ਤੇ ਬਾਹਰੋਂ ਧੋਤਾ ਸਾਰਾ ਗੱਡੀ ਮੋਟਰਸਾਈਕਲ ਲਾਗੋਂ, ਉਹ ਰਹਿੰਦੀ ਕਸਰ ਸਵੇਰੇ ਕੱਢੀ। ਜੋ ਚਾਦਰਾਂ ਸ਼ਾਟ ਸਭ ਧੋ ਧੋ ਪਾਏ। ਚੰਗੀ ਤਰ੍ਹਾਂ ਪਿਆਜ਼ ਭੁੰਨ ਗਏ, ਕਿਉਂਕਿ ਆਪਾਂ ਨੂੰ ਕਿਹੜੀ ਛੇਤੀ ਹੈ, ਜਿੰਨੇ ਪਿਆਜ਼ ਭੁੱਜਣਗੇ ਉਨੀ ਸਬਜ਼ੀ ਕਰਾਰੀ ਸਵਾਦ ਬਣੀ। ਮੈਂ ਕਾਜੂ ਚੀਰ ਕੇ ਵਿੱਚ ਪਾਤਾ, ਮੈਂ ਕਿਹਾ ਚੱਲ ਵੈਸੇ ਤਾਂ ਸਬਜ਼ੀ ਦਾ ਸਰ ਜਾਣਾ। ਚਾਹ ਨੂੰ ਉਬਾਲਾ, ਆਪਾਂ ਚਾਹ ਪੀ ਲਈਏ ਫਿਰ ਆਪਾਂ। ਲਓ ਜੀ, ਇੱਧਰ ਵੇਖੋ ਜੀ, ਆਪਣਾ ਭੜਥਾ ਬਣ ਕੇ ਤਿਆਰ, ਜਿਹੜੇ ਆਪਾਂ ਬੈਂਗਣ ਪਾਏ ਸੀ ਪਤੀਲੇ ਦੇ ਵਿੱਚ। ਇੱਧਰ ਵੇਖੋ ਕਿੰਨੇ ਸੋਹਣੇ ਉਹ ਵੀ ਬਣ ਕੇ ਤਿਆਰ। ਹੁਣ ਆਪਾਂ ਮਿਰਚ ਮਸਾਲਾ ਪਾਤਾ। ਹੁਣ ਇੱਧਰ ਵੇਖੋ, ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਦਿੰਦੇ। ਮੈਸ਼ ਤੇ ਹੋ ਗਿਆ ਏ। ਇਸ ਤਰੀਕੇ ਦੇ ਨਾਲ ਨਾ ਕਰਾਰਾਪਣ ਆਉਂਦਾ ਵਾ ਭੜਥੇ ਦੇ ਵਿੱਚ, ਪੋਪਲ ਜਿਹਾ ਨਹੀਂ ਬਣਦਾ, ਕਿਉਂਕਿ ਉਹ ਆਪਾਂ ਪਾਣੀ ਪਾਉਂਦੇ, ਫਿਰ ਆਪਾਂ ਨੂੰ ਪਾਣੀ ਜਿਹੜਾ ਨਿਚੋੜਨਾ ਪੈਂਦਾ। ਲਓ ਜੀ, ਵੇਖੋ ਕਿੰਨਾ ਸੋਹਣਾ ਆਪਣਾ ਭੜਥਾ ਬਣ ਕੇ ਤਿਆਰ। ਲਓ ਜੀ, ਬਾਬੇ ਦੀ ਕਿਰਪਾ ਦੇ ਨਾਲ। ਆਹ ਲਓ, ਆਪਾਂ ਪਾਤਾ ਧਨੀਆ। ਆਹ ਆਪਾਂ ਪਤੀਲਾ ਸੀ ਉਹ, ਇਹਦੇ ਵਿੱਚ ਆਪਾਂ ਵੇਖੋ ਤਿਆਰ ਕੀਤਾ ਭੜਥਾ। ਇੱਧਰ ਆਪਣਾ ਭੜਥਾ ਵੀ ਬਣ ਗਿਆ। ਲਓ ਜੀ, ਧਨੀਆ ਹੁਣ ਆਪਾਂ ਰਲਾ ਦਈਏ। ਮਸਾਲਾ ਆਪਾਂ ਪਾ ਕੇ ਗੰਢੇ ਪੂਰੇ ਐਨ ਰਿੰਨ੍ਹ ਕੇ ਬਣਾ ਕੇ ਫਿਰ ਆਪਾਂ ਨੂੰ ਭੜਥਾ ਪਾਇਆ। ਲਓ ਜੀ, ਵੇਖੋ ਕਿੰਨਾ ਸੋਹਣਾ ਭੜਥਾ ਬਣ ਕੇ ਹੋ ਗਿਆ ਆਪਣਾ ਤਿਆਰ। ਤੁਸੀਂ ਵੀ ਇਸੇ ਮੇਰੇ ਤਰੀਕੇ ਨਾਲ ਇਸੇ ਤਰ੍ਹਾਂ ਬਣਾਇਓ, ਖਾਇਓ, ਪਰਿਵਾਰ ਨੂੰ ਖਵਾਇਓ, ਬਹੁਤ ਵਧੀਆ ਬਣੂਗਾ ਜੀ। ਆਪਾਂ ਗੈਸ ਕਰ ਦਈਏ ਬੰਦ ਤੇ ਫਿਰ ਆਪਾਂ ਚਾਹ ਇੱਕ ਵਾਰੀ ਪੀ ਲਈਏ, ਫਿਰ ਆਪਾਂ ਬਰਤਨ ਸਾਫ਼ ਕਰਦੇ ਹਾਂ। ਆਹ ਵੇਖੋ, ਮੈਂ ਧਰਤਾ ਦੁੱਧ, ਗੈਸ ਕਰ ਦਈਏ ਘੱਟ, ਕਿਉਂਕਿ ਤੁਹਾਨੂੰ ਪਤਾ ਮੁੜ ਕੇ ਦੁੱਧ ਜਾਂਦਾ ਡੁੱਲ, ਵੀ ਧਿਆਨ ਨਹੀਂ ਰਹਿੰਦਾ। ਹੁਣ ਚਾਹ ਪੀ ਲਾਂ। ਤੇ ਚਲੋ ਜੀ, ਤੇ ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਜੀ, ਮਿਲਾਂਗੇ ਕੱਲ੍ਹ ਵਾਲੀ ਵੀਡੀਓ। ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਵਸਦੇ ਰਹੋ, ਇੱਦਾਂ ਸੋਹਣੀਆਂ ਸੋਹਣੀਆਂ ਵੀਡੀਓ ਵੇਖਦੇ ਰਹੋ, ਅਸੀਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਹੀਏ।